ਦੋਸਤੋ, ਇਹ ਪੁਰਾਤੱਤਵ ਜਿਹੜੀ ਦੀਵਾਰ ਹੈ, ਇਹਦੇ ਵਿੱਚ ਤਕਰੀਬਨ ਤਕਰੀਬਨ ਛੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ ਔਰ ਅੱਜ ਵੀ ਇਹ ਦੀਵਾਰ ਜਿਹੜੀ ਖੜ੍ਹੀ ਹੈ। ਮੈਨੂੰ ਐਂ ਲੱਗਦਾ ਵੀ ਕਿਤੇ ਮੁੱਗਲਾਂ ਦੇ ਟਾਈਮ ਦੇ ਵਿੱਚ ਜਿਹੜੀ ਇਹ ਦੀਵਾਰ ਬਣੀ ਹੋਈ ਨਜ਼ਰ ਆਉਂਦੀ ਹੈ। ਸਮਾਣਾ, ਜ਼ਿਲ੍ਹਾ ਪਟਿਆਲਾ ਦੇ ਪਿੰਡ ਮਿਆਲ ਕਲਾਂ ਦੇ ਨੇੜੇ ਤੋਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਗੇਟ ਜਿੱਦਾਂ ਕੋਈ ਗੇਟ ਦਾ ਕੋਈ ਨਕਸ਼ਾ ਬਣਿਆ, ਡਿਜ਼ਾਈਨ ਬਣਿਆ, ਤੁਸੀਂ ਦੇਖ ਰਹੇ ਹੋ। ਔਰ ਇਸ ਦੀਵਾਰ ਦੇ ਬਿਲਕੁਲ 200 ਮੀਟਰ ਦੇ ਉੱਪਰ ਇੱਕ ਜਿਹੜਾ ਹੈਗਾ ਦਰਗਾਹ ਬਣੀ ਹੋਈ ਹੈ। ਇਹ ਦਰਗਾਹ ਵੀ ਖੇਤਾਂ ਦੇ ਵਿੱਚ ਹੀ ਹੈ ਔਰ